ਬਈ ਅੱਧੀ ਰਾਤ ਘਰ ਦੇ ਬਾਹਰ ਖੜੇ ਹੋ ਗਏ ਲੁਟੇਰੇ, ਤਾਂ ਜਦੋਂ ਪਰਿਵਾਰ ਨੇ ਲੁੱਕ ਕੇ ਦੇਖਿਆ ਤਾਂ ਦੇਖੋ ਕਿਵੇਂ ਗੋਲੀਆਂ ਚੱਲ ਪਈਆਂ। ਅੰਮ੍ਰਿਤਸਰ ਦੇ ਹਲਕਾ ਰਾਜਸਾਂਸੀ ਦੇ ਪਿੰਡ ਭੀਲੋਵਾਲ ਪੱਕਾ ਬਠਿੰਡਿਆਂ ਦੇ ਡੇਰੇ ਤੇ ਇਹ ਪੂਰੀ ਘਟਨਾ ਜਿਹੜੀ ਹੈ ਵਰਤੀ ਹੈ। ਲੁੱਟ ਦੀ ਵਾਰਦਾਤ ਦੀ ਕੋਸ਼ਿਸ਼ ਕੀਤੀ ਗਈ ਹੈ ਲੁਟੇਰੇ ਦੀ, ਹਾਲਾਂਕਿ ਮੌਤ ਦੀ ਖਬਰ ਵੀ ਸਾਹਮਣੇ ਆਈ ਹੈ। ਲੁਟੇਰਿਆਂ ਨੇ ਜਿਹੜੀਆਂ ਗੋਲੀਆਂ ਚਲਾਈਆਂ ਤੇ ਉਸ ਤੋਂ ਬਾਅਦ ਲਾਇਸੈਂਸੀ ਪਿਸਤੌਲ ਦੇ ਨਾਲ ਪਰਿਵਾਰ ਵੀ ਜਿਹੜਾ ਜਵਾਬੀ ਕਾਰਵਾਈ ਕਰ ਦਿੰਦਾ ਹੈ, ਤਾਂ ਜਿਸ ਦੇ ਵਿੱਚ ਲੁਟੇਰੇ ਦੀ ਮੌਤ ਹੋ ਜਾਂਦੀ ਹੈ। ਲੁੱਟ ਦੀ ਘਟਨਾ ਅਸਫਲ ਜ਼ਰੂਰ ਹੋ ਜਾਂਦੀ ਹੈ ਤੇ ਉੱਥੇ ਡੇਰੇ ਤੇ ਰਹਿਣ ਵਾਲੇ ਇੱਕ ਵਿਅਕਤੀ ਦੀ ਬਾਂਹ ਤੇ ਵੀ ਗੋਲੀ ਲੱਗਦੀ ਹੈ। ਤੇ ਉੱਥੇ ਹੀ ਜਾਣਕਾਰੀ ਆਈ ਹੈ ਕਿ ਦੋ ਭਰਾ ਡੇਰੇ ਤੇ ਰਹਿੰਦੇ ਸੀ। ਰਾਤ 1 ਵਜੇ ਦੇ ਕਰੀਬ 8-10 ਲੁਟੇਰੇ ਘਰ ਦੇ ਸਟੋਰ ਦੀ ਕੰਧ ਨੂੰ ਸੰਨ ਲਗਾ ਰਹੇ ਹੁੰਦੇ ਆ ਤੇ ਜਿਸ ਦੌਰਾਨ ਦੋਨਾਂ ਭਰਾਵਾਂ ਨੇ ਬਾਹਰਲਾ ਗੇਟ ਖੋਲ ਕੇ ਵੇਖਣ ਲੱਗਦੇ ਨੇ ਤੇ ਸਾਹਮਣੇ ਉਹ ਲੁਟੇਰੇ ਗੋਲੀਆਂ ਚਲਾ ਦਿੰਦੇ ਨੇ। ਤਾਂ ਜਿਸ ਤੋਂ ਬਾਅਦ ਪੂਰੀ ਘਟਨਾ ਦੀ ਜਾਣਕਾਰੀ ਮਿਲਦੀ ਹੈ ਤੇ ਪੁਲਿਸ ਵੀ ਜਿਹੜੀ ਮੌਕੇ ਤੇ ਪਹੁੰਚਦੀ ਹੈ। ਪਰ ਤਸਵੀਰਾਂ ਭਿਆਨਕ ਨੇ ਕਿ ਕਿਸ ਤਰੀਕੇ ਦੇ ਨਾਲ ਬੰਦੇ ਘਰ ਦੇ ਵਿੱਚ ਸੇਫ ਨਹੀਂ, ਡੇਰੇ ਤੇ ਘਰ ਦੇ ਵਿੱਚ ਲੁਟੇਰੇ ਦਾਖਲ ਹੁੰਦੇ ਨੇ ਤੇ ਉਸ ਤੋਂ ਬਾਅਦ ਤਾੜ-ਤਾੜ ਹੁੰਦੀ ਹੈ। ਤੇ ਹੁਣ ਕੀ ਕਹਿ ਰਹੇ ਨੇ ਪੀੜਤ, ਉਹ ਵੀ ਸੁਣਾ ਦਿੰਦੇ ਆ।
ਕਿਹੜਾ ਪਿੰਡ ਤੇ ਗੋਲੀ ਗਾਲੀ ਚੱਲੀ ਤੇ ਕੀ ਮਸਲਾ ਸਾਰਾ?
ਪਿੰਡ ਭੀਲੋਵਾਲ ਪੱਕਾ ਵੀਰ ਜੀ।
ਹਾਂਜੀ, ਕੀ ਨਾਂ ਆਪਣਾ?
ਵੀਰ ਜੀ ਜਗਰਾਜ ਸਿੰਘ ਵਾ ਨਾਂ ਆਪਣਾ।
ਅੱਛਾ, ਕਿਹੜਾ ਡੇਰਾ ਵੱਜਦਾ ਹੈ?
ਡੇਰਾ ਬਠਿੰਡੇ ਦਾ ਡੇਰਾ ਵੱਜਦਾ ਜੀ। ਆਪਾਂ ਇੱਥੇ ਡੇਰੇ ਭਾਜੀ ਆਪਣੇ ਨਾ ਇੱਥੇ 1 ਵਜੇ ਆਪਾਂ ਨੂੰ ਪਏ ਆ ਜੀ ਲਟੇਰੇ।
ਅੱਛਾ ਜੀ, ਕੀ ਘਟਨਾ ਵਾਪਰੀ ਰਾਤ ਜਿਹੜੀ? ਅੱਛਾ ਜੀ।
ਤੇ ਆਪਣੇ ਤੋਂ ਪਹਿਲਾਂ ਖੜਕਾ ਆਇਆ, ਬੱਤੀ ਬੰਦ ਹੋਈ ਆ, ਖੜਕਾ ਆਇਆ ਤਾਂ ਮੈਂ ਵੱਡੇ ਵੀਰ ਨੂੰ ਉਠਾਇਆ ਜੀ।
ਹਾਂਜੀ।
ਤੇ ਉਹਨੂੰ ਮੈਂ ਆਖੀ ਉੱਠ ਤਾਂ ਬਾਹਰ ਵੇਖੀਏ ਕੀ ਆ।
ਹਾਂ।
ਅਸੀਂ ਦਰਵਾਜ਼ਾ ਖੋਲ ਕੇ ਬਾਹਰ ਚੱਲ ਗਏ ਆ ਜੀ ਬੈਕ ਸਾਈਡ।
ਹਾਂਜੀ।
ਤੇ ਉਹਨਾਂ ਅੱਗੋਂ ਸਿੱਧੀ ਫਾਇਰਿੰਗ ਕਰਤੀ ਆ ਜੀ ਤੇ ਵੱਡੇ ਵੀਰ ਤੇ ਗੋਲੀ ਲੱਗ ਗਈ ਆ ਜੀ। ਤੇ ਮੁੜ 8 ਤੋਂ 10 ਜਣੇ ਸੀ ਜੀ।
ਕਿੰਨੇ ਕੁ ਜਾਣੇ ਸੀ ਉਹ? ਅੱਛਾ ਜੀ, ਹਥਿਆਰ ਸੀ ਉਹਨਾਂ ਕੋਲ?
ਹਾਂਜੀ, ਹਥਿਆਰ ਸੀ ਜੀ। ਤੇ ਜਦੋਂ ਅਸੀਂ ਵੀ ਅੱਗੋਂ ਫਾਇਰ ਕੀਤਾ ਜੀ ਆਪਣੇ ਲਾਇਸੈਂਸੀ ਵੈਪਨ ਦੇ ਨਾਲ, ਤੇ ਉਹਨਾਂ ਦੇ ਵੀ ਲੱਗੀ ਆ ਜੀ ਇੱਕ ਜਣੇ ਦੇ।
ਹਾਂਜੀ। ਅੱਛਾ ਜੀ, ਤੇ ਉਹ ਕੀ ਹਾਲਤ ਹੈ ਜਿਹਦੇ ਗੋਲੀ ਲੱਗੀ ਉਹਨਾਂ ਨੂੰ?
ਹਾਲਤ ਜੀ ਹਾਲੇ ਲੈ ਕੇ ਗਏ ਨੇ ਹਸਪਤਾਲ, ਗੁਆਂਢ ਗੁਆਂਢ ਆਇਆ ਜੀ ਭੱਜਾ, ਮੁੜ ਕੇ ਦਾ ਰੌਲਾ ਪੈ ਗਿਆ।
ਅੱਛਾ।
ਅਸੀਂ ਸਾਰਿਆਂ ਨੂੰ ਆਵਾਜ਼ਾਂ ਮਾਰੀਆਂ ਜੀ ਤੇ ਭੱਜੇ ਆਏ, ਫਿਰ ਲੈ ਕੇ ਗਏ। ਹਾਲੇ ਤੱਕ ਪਤਾ ਨਹੀਂ ਜੀ, ਉੱਥੋਂ ਫੋਨ ਨਹੀਂ ਆਇਆ ਕੋਈ ਪ੍ਰਸ਼ਨ ਥੇਤਰ ਚ।
ਤੇ ਜਿਹੜੀ ਤੁਸੀਂ ਜਵਾਬੀ ਕਾਰਵਾਈ ਕੀਤੀ ਉਹਦੇ ਵਿੱਚ ਵੀ ਲੱਗੀ ਕਿਸੇ ਨੂੰ ਗੋਲੀ?
ਜੀ ਕੁਝ ਕਹਿ ਨਹੀਂ ਸਕਦੇ ਹੁਣ, ਇਹ 'ਚੋਂ ਲੱਗੀ ਹੈ ਇੱਕ ਨੂੰ, ਕੁਝ ਕਹਿ ਨਹੀਂ ਸਕਦੇ ਸਾਡੀ ਲੱਗੀ ਜਾਂ ਉਹਦੀ ਲੱਗੀ, ਕਿਹਦੀ ਲੱਗੀ ਹੈ।
ਅੱਛਾ ਜੀ।
ਹਾਂਜੀ, 10 ਬੰਦੇ ਪਏ ਆ ਜੀ ਆਪਾਂ ਨੂੰ।
ਇੱਕ ਦੀ ਮੌਤ ਵੀ ਹੋਈ, ਕਿਹਦੀ ਹੋਈ?
ਹਾਂਜੀ।
ਲਟੇਰਾ ਉਹ?
ਹਾਂਜੀ, ਲਟੇਰੇ ਦੀ।
ਅੱਛਾ, ਕੋਈ ਹੋਈ ਪਛਾਣ ਉਹਦੀ?
ਨਹੀਂ ਜੀ, ਹਾਲੇ ਪਛਾਣ ਨਹੀਂ ਕੋਈ, ਪ੍ਰਸ਼ਾਸਨ ਆਇਆ ਜੀ।
ਅੱਛਾ ਜੀ।
ਹਾਂਜੀ, ਹੁਣ ਵੇਖੋ ਕਾਰਵਾਈ ਕਰਨਗੇ।
ਤੇ ਕੀ ਮੰਗ ਕਰਦੇ ਜੀ?
ਮੰਗ ਇਹੋ ਕਰਦੇ ਹਾਂ, ਸਾਨੂੰ ਇਨਸਾਫ ਚਾਹੀਦਾ ਹੈ ਪ੍ਰਸ਼ਾਸਨ ਕੋਲੋਂ। ਹਾਂਜੀ।
ਹਾਂਜੀ, ਸਾਰਾ ਜਿਹੜੀ ਘਟਨਾ ਵਾਪਰੀ ਹੈ, ਮੌਤ ਹੋਈ, ਕੀ ਘਟਨਾ ਹੈ ਸਾਰੀ ਕਲੀਅਰ?
ਇਹ ਜੀ ਮਿਡਨਾਈਟ ਰਾਤੀ ਇਨਫੋਰਮੇਸ਼ਨ ਮਿਲੀ ਸੀ ਸਾਨੂੰ ਐਸਐਚਓ ਸਾਹਿਬ ਨੂੰ ਵੀ ਇੱਦਾਂ ਦਾ ਕਰਕੇ ਇੱਥੇ ਪਿੰਡ ਜਿਹੜਾ ਭੀਲੋਵਾਲ ਆ, ਇੱਥੇ ਜਸਪਾਲ ਸਿੰਘ ਤੇ ਜੁਗਰਾਜ ਸਿੰਘ ਜਿਹੜੇ ਆ ਦੋ ਭਰਾ ਰਹਿੰਦੇ ਆ ਜਿਹੜੇ ਡੇਰੇ ਤੇ, ਤੇ ਉਹਨਾਂ ਵੱਲੋਂ ਇਤਲਾਹ ਦਿੱਤੀ ਗਈ ਸੀ ਵੀ ਸਾਡੇ ਘਰ ਕੋਈ 10-12 ਬੰਦੇ ਜਿਹੜੇ ਆ ਵੀ ਉਹਨਾਂ ਨੇ ਕੋਈ ਹਮਲਾ ਕੀਤਾ ਤੇ ਦੀਵਾਰ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਕਰਕੇ ਇਹਨਾਂ ਨੇ ਆਪਣੇ ਰਾਈਫਲ ਦਾ ਫਾਇਰ ਕੀਤਾ ਤੇ ਅੱਗੋਂ ਉਹਨਾਂ ਨੇ ਵੀ ਫਾਇਰ ਕੀਤੇ ਸੀ, ਜਿਹਦੇ ਨਾਲ ਇੱਕ ਜਿਹੜਾ ਇਹਦੇ ਚ ਅਨਨੋਨ ਪਰਸਨ ਹੈ ਜਿਹੜਾ ਉਹਦੀ ਡੈਥ ਹੋ ਗਈ ਆ ਤੇ ਇਹਨਾਂ ਦਾ ਭਰਾ ਜਿਹੜਾ ਜਸਪਾਲ ਸਿੰਘ ਆ ਉਹ ਵੀ ਇੰਜਰਡ ਆ, ਜਿਹੜਾ ਹਸਪੀਟਲ ਐਡਮਿਟ ਆ।
ਹਾਂਜੀ। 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 ਹਾਂਜੀ।
ਮੌਕੇ ਤੇ ਆਏ ਆ, ਕੋਈ ਨਹੀਂ, ਤਫਤੀਸ਼ ਕਰ ਰਹੇ ਆ, ਦੇਖਦੇ ਆ।
ਠੀਕ।